ਇੱਕ ਪਾਸੇ ਸਰਕਾਰ ਦੀ ਅਗਵਾਈ 'ਚ ਅਸੀਂ ਜਿਵੇਂ ਦੇਖਿਆ ਉੱਥੇ ਕੰਮ ਚੱਲਦਾ, ਦੂਸਰੇ ਪਾਸੇ ਜਿਹੜੀਆਂ ਰਵਾਇਤੀ ਪਾਰਟੀਆਂ ਆ ਉਹ ਵੀ ਆਪਣਾ ਜਿਹੜਾ ਆ ਉੱਥੇ ਚਰਚਾ ਕਰਦੀਆਂ ਕਿ ਇਹ ਜਿਹੜਾ ਕੰਮ ਆ ਇਹ ਲੋਕਾਂ ਨੇ ਕੀਤਾ, ਇਲਾਕੇ ਦੇ ਲੋਕਾਂ ਨੇ ਕੀਤਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਆ?
ਦੇਖੋ, ਜਿਹੜਾ ਰਵਾਇਤੀ ਪਾਰਟੀਆਂ ਵਾਲੀ ਗੱਲ ਆ, ਉਹ ਤਾਂ ਹਰ ਇੱਕ ਪਾਰਟੀ ਦਾ ਆਪਣਾ ਏਜੰਡਾ ਹੁੰਦਾ ਸਰਕਾਰ ਦੇ ਖਿਲਾਫ ਬੋਲਣ ਦਾ, ਸਰਕਾਰ ਦੇ ਖਿਲਾਫ ਲਿਖਣ ਦਾ। ਜਿੰਨਾ ਮਰਜ਼ੀ ਚੰਗਾ ਕਰ ਲਓ, ਉਹਨਾਂ ਨੇ ਖਿਲਾਫ ਹੀ ਬੋਲਣਾ ਹੁੰਦਾ ਆ। ਉਹਦੀ ਤਾਂ ਮੈਨੂੰ ਕੋਈ ਬਹੁਤੀ ਪਰਵਾਹ ਨਹੀਂ ਹੈ, ਪਰ ਜੇ ਬਿਲਕੁਲ ਇਹ ਕਿਹਾ ਜਾਵੇ ਕਿ ਜੀ ਸਿਰਫ ਲੋਕਾਂ ਨੇ ਬਣਾਇਆ, ਲੋਕ ਇਕੱਲੇ ਜਿਹੜੇ ਆ ਉਹ ਨਹੀਂ ਇਹ ਟੈਕਨੀਕਲ ਕੰਮ ਨੂੰ ਕਰ ਸਕਦੇ ਹੁੰਦੇ। ਅਸੀਂ ਤਾਂ ਉੱਥੇ ਆਰਮੀ ਵੀ ਲਾਈ ਸੀ, ਕਿਉਂਕਿ ਸਾਡੇ ਕੋਲੋਂ, ਆਮ ਲੋਕਾਂ ਕੋਲੋਂ ਕਹਿ ਲਓ, ਕਿਉਂਕਿ ਜਦੋਂ ਪਹਿਲੇ ਦਿਨ ਸਾਡੇ ਕੋਲ ਆਫਤ ਆਈ ਆ ਤਾਂ ਉਦੋਂ ਆਮ ਲੋਕ ਹੀ ਸੀ। ਹਜੇ ਲੇਬਰਾਂ ਲਿਆਉਣ ਨੂੰ, ਟੈਕਨੀਕਲ ਲੇਬਰ ਲਿਆਉਣ ਨੂੰ ਵੀ ਸਮਾਂ ਲੱਗਦਾ। ਜਿਹੜੇ ਪਹਿਲੇ ਦੋ ਦਿਨ ਸੀਗੇ, ਉਹਦੇ ਵਿੱਚ ਸਾਡੇ ਲੋਕਲ ਵਰਕਰਾਂ ਨੇ ਹੀ ਕੰਮ ਕੀਤਾ, ਸਾਰਿਆਂ ਨੇ ਬੰਦਿਆਂ ਨੇ ਕੰਮ ਕੀਤਾ। ਜਿਹੜੀ ਮੌਕੇ ਤੇ ਲੇਬਰ ਹਾਇਰ ਕਰ ਲਈ ਸੀਗੀ, ਇੱਥੇ ਦੀ ਲੋਕਲ ਲੇਬਰ ਹਾਇਰ ਕਰ ਲਈ ਹੋਈ ਸੀ ਡਿਪਾਰਟਮੈਂਟ ਨੇ, ਜਿਹਦੇ ਨਾਲ ਅਸੀਂ ਕੰਮ ਕੀਤਾ, ਜਿਸ ਤੋਂ ਬਾਅਦ ਸਾਨੂੰ ਆਰਮੀ ਵੀ ਬੁਲਾਉਣੀ ਪੈ ਗਈ ਸੀ। ਔਰ ਤਕਰੀਬਨ ਮੇਰੇ ਆਪਣੇ ਹੱਥੀਂ ਜਿਹੜੀਆਂ ਮੈਂ ਹਾਜ਼ਰੀਆਂ ਚੈੱਕ ਕੀਤੀਆਂ ਜਾਂ ਕੰਮ ਦੇਖਿਆ, ਪੰਜ ਸੌ ਦੇ ਕਰੀਬ ਨਰੇਗਾ ਵਰਕਰ, ਜਿਹੜੀ ਮਸ਼ੀਨਰੀ ਚੱਲਦੀ ਸੀ ਨਗਰ ਕੌਂਸਲ ਬਿਲਗਾ ਦੀ ਵੀ ਮਸ਼ੀਨ, ਤੇ ਜਿਹੜੀਆਂ ਮਸ਼ੀਨਾਂ ਬਾਹਰੋਂ ਹਾਇਰ ਕੀਤੀਆਂ ਸੀ ਸਰਕਾਰ ਨੇ, ਉਹਨਾਂ ਦੇ ਵਿੱਚ ਡੀਜ਼ਲ, ਉਹਨਾਂ ਦੇ ਆਪਰੇਟਰਾਂ ਦੀ ਸੈਲਰੀ, ਜਿਹੜਾ ਸਾਡਾ ਟੈਕਨੀਕਲ ਸਟਾਫ ਆ, ਐਕਸੀਅਨ ਉੱਥੇ, ਐਸਡੀਓ ਉੱਥੇ, ਜੇਈ ਉੱਥੇ, ਉਸ ਤੋਂ ਹੇਠਲਾ ਮੁਲਾਜ਼ਮ ਉੱਥੇ, ਐਸਡੀਐਮ ਉੱਥੇ, ਡੀਸੀ ਉੱਥੇ ਔਰ ਮੈਂ ਖੁਦ ਉੱਥੇ।
ਇਹ ਸਤਲੁਜ ਬੰਨ੍ਹ ਤੇ ਪਿਛਲੇ ਦਿਨਾਂ ਤੇ ਜਿਹੜਾ ਤੁਹਾਡੇ ਅਗਵਾਈ 'ਚ ਕੰਮ ਚੱਲਦਾ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਲੁਜ ਬੰਨ੍ਹ ਸਾਡਾ ਜਿਹੜਾ ਪੂਰੀ ਦੇਖ ਰੇਖ ਦੇ ਬਾਵਜੂਦ, ਪੂਰਾ ਡੇਢ ਸਾਲ ਉੱਥੇ ਕੰਮ ਕਰਨ ਦੇ ਬਾਵਜੂਦ, ਕਿਉਂਕਿ ਇਹ ਜਿਹੜਾ ਨਾ ਜਿਹੜਾ ਜਿਸ ਬੰਨਾਂ ਨੂੰ ਪਿਛਲੇ ਪੱਚੀਆਂ ਤੀਹਾਂ ਸਾਲਾਂ ਤੋਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਜਾਂ ਇਹ ਕਹਿ ਲਓ ਕਿ ਜਦੋਂ ਦੀ ਸਾਡੀ ਆਜ਼ਾਦੀ ਦੀ ਲੜਾਈ ਤੋਂ ਬਾਅਦ ਇਹ ਦਰਿਆ ਜਿਹੜੇ ਨਿਰੰਤਰ ਵਹਿੰਦੇ ਰਹੇ ਆ, ਇਹਨਾਂ ਦੇ ਰੱਖ ਰਖਾਵ ਤੇ ਇਹਨਾਂ ਨੂੰ ਪੱਕੇ ਕਰਨ ਵੱਲ ਕਿਸੇ ਦਾ ਧਿਆਨ ਨਹੀਂ ਗਿਆ ਕਿ ਅੰਦਰਲੇ ਪਾਸੇ ਪੱਥਰ ਲਾਏ ਜਾਣ। ਅਸੀਂ ਉਹ ਕੰਮ ਸਟਾਰਟ ਕੀਤਾ ਸੀ। ਇਹ ਕੰਮ ਜਿਹੜੇ ਨੇ ਹੁਣ ਜੇ ਅਸੀਂ ਕਹੀਏ ਕਿ ਵੀ ਸਾਲ ਦੋ ਸਾਲਾਂ ਦੇ ਵਿੱਚ ਜਾਂ ਚੌਂ ਸਾਲਾਂ ਦੇ ਵਿੱਚ ਹੋ ਜਾਣੇ ਆ, ਤੇ ਨਹੀਂ ਨੇਪਰੇ ਚੜ੍ਹਦੇ। ਅਸੀਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਥਾਵਾਂ ਤੇ ਢਾਹ ਲੱਗਦੀ ਆ, ਐਟਲੀਸਟ ਉੱਥੇ ਅਸੀਂ ਪੱਥਰ ਵਗੈਰਾ ਲਾਈਏ, ਔਰ ਲੱਗਦਾ ਵੀ ਰਿਹਾ। ਔਰ ਇਹ ਜਿਹੜੀ ਨੋਚ ਬਿਲਕੁਲ ਧੁਰ ਦਰਿਆ ਦੇ ਸਮਝ ਲਓ ਕਿ ਤਕਰੀਬਨ ਚਾਰ ਸੌ ਮੀਟਰ ਤੱਕ, ਪੰਜ ਸੌ ਮੀਟਰ ਤੱਕ, ਇਹ ਪੰਜ ਸੌ ਮੀਟਰ ਤੇ ਜਾ ਕੇ ਨੋਚ ਲੱਗੀ ਹੋਈ ਸੀ, ਜਿਹੜੀ ਪਾਣੀ ਦੇ ਤੇਜ਼ ਵਹਾਅ ਦੇ ਨਾਲ ਉਹ ਨੋਚ ਰੁੜਨ ਦਾ ਕਰਕੇ ਸਾਡਾ ਜਿਹੜਾ ਖਤਰਾ ਖਤਰਾ ਜਿਹੜਾ ਉਹ ਦਰਿਆ ਟੁੱਟਣ ਦਾ, ਬੰਨ੍ਹ ਟੁੱਟਣ ਦਾ ਬਣਿਆ ਸੀ। ਪਰ ਸਾਰਿਆਂ ਨੇ, ਸਾਰੇ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਨੇ, ਸਾਰੇ ਆਸੇ-ਪਾਸੇ ਦੇ ਪਿੰਡਾਂ ਵਾਲੇ ਲੋਕਾਂ ਨੇ, ਖਾਸ ਕਰਕੇ ਨੌਜਵਾਨ ਵਰਗ ਨੇ ਔਰ ਨਰੇਗਾ ਵਰਕਰਜ਼, ਸਰਕਾਰ ਦੀ ਮੁਸਤੈਦੀ ਦੇ ਨਾਲ ਅਸੀਂ ਉਹ ਜਿਹੜਾ ਬੰਨ੍ਹ ਬਚਾ ਗਏ ਹਾਂ, ਜਿਹਦੇ ਨਾਲ ਸਾਡੀ ਹੋਰ ਹਜ਼ਾਰਾਂ ਏਕੜ ਫਸਲ ਜਿਹੜੀ ਤਬਾਹ ਹੋਣੀ ਸੀ, ਉਹ ਉਹਦਾ ਬਚ ਬਚਾ ਹੋ ਗਿਆ। ਇਸ ਵੇਲੇ ਬਿਲਕੁਲ ਜਿਹੜਾ ਆ ਅਸੀਂ ਠੀਕ ਠਾਕ ਆ। ਪਾਣੀ ਹਜੇ ਵੀ ਸੱਤਰ ਹਜ਼ਾਰ ਕਿਊਸਿਕ ਜਿਹੜਾ ਵਹਿੰਦਾ ਦਰਿਆ ਦੇ ਵਿੱਚ, ਪਰ ਬੰਨ੍ਹ ਬਿਲਕੁਲ ਠੀਕ ਠਾਕ
ਇੱਕ ਪਾਸੇ ਸਰਕਾਰ ਦੀ ਅਗਵਾਈ 'ਚ ਅਸੀਂ ਜਿਵੇਂ ਦੇਖਿਆ ਉੱਥੇ ਕੰਮ ਚੱਲਦਾ, ਦੂਸਰੇ ਪਾਸੇ ਜਿਹੜੀਆਂ ਰਵਾਇਤੀ ਪਾਰਟੀਆਂ ਆ ਉਹ ਵੀ ਆਪਣਾ ਜਿਹੜਾ ਆ ਉੱਥੇ ਚਰਚਾ ਕਰਦੀਆਂ ਕਿ ਇਹ ਜਿਹੜਾ ਕੰਮ ਆ ਇਹ ਲੋਕਾਂ ਨੇ ਕੀਤਾ, ਇਲਾਕੇ ਦੇ ਲੋਕਾਂ ਨੇ ਕੀਤਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਆ?
ਹੈ। ਦੇਖੋ, ਜਿਹੜਾ ਰਵਾਇਤੀ ਪਾਰਟੀਆਂ ਵਾਲੀ ਗੱਲ ਆ, ਉਹ ਤਾਂ ਹਰ ਇੱਕ ਪਾਰਟੀ ਦਾ ਆਪਣਾ ਏਜੰਡਾ ਹੁੰਦਾ ਸਰਕਾਰ ਦੇ ਖਿਲਾਫ ਬੋਲਣ ਦਾ, ਸਰਕਾਰ ਦੇ ਖਿਲਾਫ ਲਿਖਣ ਦਾ। ਜਿੰਨਾ ਮਰਜ਼ੀ ਚੰਗਾ ਕਰ ਲਓ, ਉਹਨਾਂ ਨੇ ਖਿਲਾਫ ਹੀ ਬੋਲਣਾ ਹੁੰਦਾ ਆ। ਉਹਦੀ ਤਾਂ ਮੈਨੂੰ ਕੋਈ ਬਹੁਤੀ ਪਰਵਾਹ ਨਹੀਂ ਹੈ। ਪਰ ਜੇ ਬਿਲਕੁਲ ਇਹ ਕਿਹਾ ਜਾਵੇ ਕਿ ਜੀ ਸਿਰਫ ਲੋਕਾਂ ਨੇ ਬਣਾਇਆ, ਲੋਕ ਇਕੱਲੇ ਜਿਹੜੇ ਆ ਉਹ ਨਹੀਂ ਇਹ ਟੈਕਨੀਕਲ ਕੰਮ ਨੂੰ ਕਰ ਸਕਦੇ ਹੁੰਦੇ। ਅਸੀਂ ਤਾਂ ਉੱਥੇ ਆਰਮੀ ਵੀ ਲਾਈ ਸੀ, ਕਿਉਂਕਿ ਸਾਡੇ ਕੋਲੋਂ, ਆਮ ਲੋਕਾਂ ਕੋਲੋਂ ਕਹਿ ਲਓ, ਕਿਉਂਕਿ ਜਦੋਂ ਪਹਿਲੇ ਦਿਨ ਸਾਡੇ ਕੋਲ ਆਫਤ ਆਈ ਹੈ ਤਾਂ ਉਦੋਂ ਆਮ ਲੋਕ ਹੀ ਸੀ। ਹਜੇ ਲੇਬਰਾਂ ਲਿਆਉਣ ਨੂੰ, ਟੈਕਨੀਕਲ ਲੇਬਰ ਲਿਆਉਣ ਨੂੰ ਵੀ ਸਮਾਂ ਲੱਗਦਾ। ਜਿਹੜੇ ਪਹਿਲੇ ਦੋ ਦਿਨ ਸੀਗੇ, ਉਹਦੇ ਵਿੱਚ ਸਾਡੇ ਲੋਕਲ ਵਰਕਰਾਂ ਨੇ ਹੀ ਕੰਮ ਕੀਤਾ, ਸਾਰਿਆਂ ਨੇ ਬੰਦਿਆਂ ਨੇ ਕੰਮ ਕੀਤਾ। ਜਿਹੜੀ ਮੌਕੇ ਤੇ ਲੇਬਰ ਹਾਇਰ ਕਰ ਲਈ ਸੀਗੀ, ਇੱਥੇ ਦੀ ਲੋਕਲ ਲੇਬਰ ਹਾਇਰ ਕਰ ਲਈ ਹੋਈ ਸੀ ਡਿਪਾਰਟਮੈਂਟ ਨੇ, ਜਿਹਦੇ ਨਾਲ ਅਸੀਂ ਕੰਮ ਕੀਤਾ, ਜਿਸ ਤੋਂ ਬਾਅਦ ਸਾਨੂੰ ਆਰਮੀ ਵੀ ਬੁਲਾਉਣੀ ਪੈ ਗਈ ਸੀ। ਔਰ ਤਕਰੀਬਨ ਮੇਰੇ ਆਪਣੇ ਹੱਥੀਂ ਜਿਹੜੀਆਂ ਮੈਂ ਹਾਜ਼ਰੀਆਂ ਚੈੱਕ ਕੀਤੀਆਂ ਜਾਂ ਕੰਮ ਦੇਖਿਆ, ਪੰਜ ਸੌ ਦੇ ਕਰੀਬ ਨਰੇਗਾ ਵਰਕਰ, ਜਿਹੜੀ ਮਸ਼ੀਨਰੀ ਚੱਲਦੀ ਸੀ ਨਗਰ ਕੌਂਸਲ ਬਿਲਗਾ ਦੀ ਵੀ ਮਸ਼ੀਨ, ਤੇ ਜਿਹੜੀਆਂ ਮਸ਼ੀਨਾਂ ਬਾਹਰੋਂ ਹਾਇਰ ਕੀਤੀਆਂ ਸੀ ਸਰਕਾਰ ਨੇ, ਉਹਨਾਂ ਦੇ ਵਿੱਚ ਡੀਜ਼ਲ, ਉਹਨਾਂ ਦੇ ਆਪਰੇਟਰਾਂ ਦੀ ਸੈਲਰੀ, ਜਿਹੜਾ ਸਾਡਾ ਟੈਕਨੀਕਲ ਸਟਾਫ ਆ, ਐਕਸੀਅਨ ਉੱਥੇ, ਐਸ ਡੀ ਓ ਉੱਥੇ, ਜੇਈ ਉੱਥੇ, ਉਸ ਤੋਂ ਹੇਠਲਾ ਮੁਲਾਜ਼ਮ ਉੱਥੇ, ਐਸ ਡੀ ਐਮ ਉੱਥੇ, ਡੀ ਸੀ ਉੱਥੇ ਔਰ ਮੈਂ ਖੁਦ ਉੱਥੇ। ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਜੀ ਸਿਰਫ ਤੇ ਸਿਰਫ ਅਸੀਂ ਹਾਂ ਸੰਗਤ ਦੇ ਆਸਰੇ ਬਿਨਾਂ, ਕਿਉਂਕਿ ਕੋਈ ਲੰਗਰ ਲੈ ਕੇ ਆਉਂਦਾ, ਕੋਈ ਬੋਰੇ ਲੈ ਕੇ, ਟਰਾਲੀਆਂ, ਮੁੰਡਿਆਂ ਨੇ ਬਹੁਤ ਕੰਮ ਕੀਤਾ ਔਰ ਉਹਨਾਂ ਨੇ ਆਪਣੀਆਂ ਟਰਾਲੀਆਂ ਜਿਹੜੀਆਂ ਸਿਰਫ ਡੀਜ਼ਲ ਦੇ, ਪਹਿਲੇ ਦੋ ਦਿਨ ਤਾਂ ਕਿਸੇ ਨੇ ਡੀਜ਼ਲ ਵੱਲ ਵੀ ਧਿਆਨ ਨਹੀਂ ਦਿੱਤਾ ਜਦੋਂ ਸਾਨੂੰ ਜ਼ਿਆਦਾ ਵਕਤ ਸੀ। ਉਸ ਤੋਂ ਬਾਅਦ ਸਿਰਫ ਡੀਜ਼ਲ ਦੇ ਉੱਤੇ ਆਸੇ-ਪਾਸੇ ਦੇ ਸਾਰੇ ਮੁੰਡਿਆਂ ਨੇ, ਇੱਥੋਂ ਵੀ ਆਪਣਾ ਮੁੰਡਾ ਨਿੰਦਰ ਜਿਹੜਾ ਉਹ ਕੰਟੀਨਿਊਸਲੀ ਉੱਥੇ ਚੱਲਦਾ ਰਿਹਾ। ਔਰ ਬਿਨਾਂ ਸ਼ੱਕ ਸੰਗਤ ਦੇ ਸਾਥ ਤੋਂ ਬਿਨਾਂ ਇਹ ਕੁਦਰਤੀ ਆਫਤਾਂ ਨੂੰ ਨਹੀਂ ਠੱਲਿਆ ਜਾ ਸਕਦਾ, ਤੇ ਪਰ ਪਰ ਇਹ ਨਹੀਂ ਕਹਿ ਸਕਦੇ ਅਸੀਂ ਕਿ ਪ੍ਰਸ਼ਾਸਨ ਨਦਾਰਦ ਸੀ।
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।